ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਕ ਬਹੁਤ ਹੀ ਖਾਸ ਸਰੋਤ ਤੇ ਆ ਥੋੜੀ ਵਿਚਾਰ ਸਾਂਝੀ ਕਰਨੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ, ਇਹ ਸ਼੍ਰੀ ਹਰਮੰਦਰ ਸਾਹਿਬ ਅੰਮ੍ਰਿਤਸਰ ਤੋਂ ਅੱਜ ਦਾ, ਮਤਲਬ ਤੇਰਾਂ ਸਤੰਬਰ ਦੋ ਹਜ਼ਾਰ ਪੱਚੀ ਦਾ ਹੁਕਮਨਾਮਾ ਸਾਹਿਬ ਹੈ।
ਹਾਂਜੀ।
ਤੇ ਇਹ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਸੱਤ ਸੌ ਉਨੱਤੀ ਤੇ ਦਰਜ ਹੈ। ਸੂਹੀ ਰਾਗ ਵਿੱਚ ਗੁਰੂ ਨਾਨਕ ਦੇਵ ਜੀ ਪਹਿਲੇ ਪਾਤਸ਼ਾਹ ਦੀ, ਮਹੱਲਾ ਇੱਕ ਘਰੋ ਛੇ।
ਤੇ ਅੱਜ ਦੀ ਆਪਣੀ ਇਸ ਗੱਲਬਾਤ ਦਾ ਮਕਸਦ ਇਹੀ ਹੈ ਕਿ ਇਸ ਪਾਵਨ ਬਾਣੀ ਦੇ ਅ, ਡੂੰਘੇ ਸੰਦੇਸ਼ ਨੂੰ ਸਮਝੀਏ, ਖਾਸ ਕਰਕੇ ਜਿਵੇਂ ਅੰਦਰ ਦੀ ਸਫਾਈ ਤੇ ਬਾਹਰ ਦਾ ਜਿਹੜਾ ਦਿਖਾਵਾ ਹੈ, ਉਹਦੇ ਫਰਕ ਨੂੰ, ਤੇ ਅਸਲ ਮੁਕਤੀ ਦਾ ਰਾਹ ਕੀ ਹੈ।
ਹਾਂਜੀ।
ਚਲੋ ਫਿਰ ਸ਼ੁਰੂ ਕਰਦੇ ਹਾਂ। ਅ, ਸ਼ੁਰੂਆਤ ਇੱਕ ਬੜੀ ਮਤਲਬ ਕਮਾਲ ਦੀ ਤਸਵੀਰ ਨਾਲ ਹੁੰਦੀ ਹੈ।
ਬਿਲਕੁਲ ਜੀ, ਬਾਣੀ ਸ਼ੁਰੂ ਹੁੰਦੀ ਹੈ ਇੱਕ ਕੈਨ ਦੇ ਭਾਂਡੇ ਦੀ ਮਿਸਾਲ ਨਾਲ, ਕਾਂਸੀ ਦਾ ਭਾਂਡਾ।
ਹੂੰ ਹਾਂਜੀ।
ਕਹਿੰਦੇ ਨੇ ਬਾਹਰੋਂ ਦੇਖੋ ਤੇ ਕਿੰਨਾ ਸਾਫ਼ ਲੱਗਦਾ, ਚਮਕਦਾ ਹੁੰਦਾ, ਉਜਲੂ ਕੈਹਾ ਚਿਲਕਣਾ।
ਜੀ।
ਪਰ ਜਦੋਂ ਉਸ ਨੂੰ ਘਸਾਈਏ ਤਾਂ ਅੰਦਰੋਂ ਕਾਲੀ ਸਿਆਹੀ ਜਿਹੀ ਨਿਕਲਦੀ ਹੈ, ਕਾਲੜੀ ਮਸੂ।
ਅੱਛਾ।
ਭਾਵੇਂ ਸੌ ਵਾਰ ਵੀ ਧੋ ਲਵੋ ਬਾਹਰੋਂ, ਜਿਸ ਸੌ ਧੋਵਾ ਤਿਸ, ਪਰ ਉਹ ਅੰਦਰ ਦੀ ਜਿਹੜੀ ਮੈਲ ਹੈ, ਜੂਠ ਹੈ, ਉਹ ਨਹੀਂ ਉਤਰਦੀ।
ਹੂੰ
ਜੂਠ ਨਾ ਉਤਰੈ।
ਇਹ ਤਾਂ ਬਹੁਤ ਸਿੱਧੀ ਤੇ ਗਹਿਰੀ ਗੱਲ ਹੋ ਗਈ, ਮਤਲਬ ਪਾਖੰਡ ਤੇ ਸਿੱਧੀ ਚੋਟ ਕਿ ਜੋ ਬਾਹਰੋਂ ਦਿਸ ਰਿਹਾ ਹੈ, ਜ਼ਰੂਰੀ ਨਹੀਂ ਉਹੀ ਸੱਚ ਹੋਵੇ।
ਹਾਂਜੀ, ਬਿਲਕੁਲ। ਤੇ ਦੇਖੋ ਇਸੇ ਗੱਲ ਨੂੰ ਅੱਗੇ ਹੋਰ ਕਿੰਨਾ ਸੋਹਣਾ ਖੁੱਲਿਆ ਹੈ, ਬਗਲਿਆਂ ਦੀ ਉਦਾਹਰਣ ਦੇ ਕੇ, ਬਗਾ ਬਗੇ ਕੱਪੜੇ।
ਅੱਛਾ, ਬਗਲੇ ਭਗਤਾਂ ਵਾਲੀ ਗੱਲ।
ਹਾਂਜੀ, ਉਹੀ ਚਿੱਟੇ ਕੱਪੜੇ ਪਾ ਕੇ ਤੀਰਥਾਂ ਤੇ ਬੈਠੇ ਨੇ, ਤੀਰਥ ਮੰਝ ਵਸਨ, ਪਰ ਅੰਦਰੋਂ ਕੀ ਕਰਦੇ ਨੇ?
ਜੀ।
ਕੁੱਟ-ਕੁੱਟ ਜੀਆਂ ਖਾਵਣ, ਜੀਵਾਂ ਨੂੰ ਮਤਲਬ ਚੁੱਪ-ਚੁੱਪੀ ਤੇ ਖਾਈ ਜਾਂਦੇ ਨੇ।
ਹੂੰ
ਤੇ ਗੁਰੂ ਸਾਹਿਬ ਕਹਿੰਦੇ ਨੇ ਸਿਰਫ ਉਹਨਾਂ ਦੇ ਚਿੱਟੇ ਕੱਪੜਿਆਂ ਕਰਕੇ ਉਹਨਾਂ ਨੂੰ ਚੰਗਾ ਜਾਂ ਸਾਫ਼ ਨਹੀਂ ਕਹਿ ਸਕਦੇ ਆਪਾਂ, ਬਗੇ ਨਾ ਕਹੀਐਨ। ਅਸਲ ਗੱਲ ਤਾਂ ਅੰਦਰ ਦੀ ਹੈ।
ਤੇ ਫਿਰ ਇੱਕ ਹੋਰ ਮਿਸਾਲ ਹੈ ਸਿੰਬਲ ਦੇ ਰੁੱਖ ਦੀ। ਸਿੰਬਲ ਰੁੱਖ ਸਰੀਰ ਮੈਂ, ਉਹਦੇ ਫਲ ਵੀ ਦੇਖਣ ਨੂੰ ਬੜੇ ਸੋਹਣੇ ਲੱਗਦੇ ਨੇ, ਤੋਤੇ ਵਿਚਾਰੇ ਭੁਲੇਖਾ ਖਾ ਜਾਂਦੇ ਨੇ, ਮੈਜਨ ਦੇਖ ਭੁਲੰਦਨ।
ਹਾਂਜੀ। ਜੀ, ਪਰ ਉਹਨਾਂ ਫਲਾਂ 'ਚ ਹੁੰਦਾ ਕੁਛ ਨਹੀਂ, ਕਿਸੇ ਕੰਮ ਨਹੀਂ ਆਉਂਦੇ, ਸੇ ਫਲ ਕੰਮ ਨਾ ਆਵਨੀ।
ਤੇ ਗੁਰੂ ਸਾਹਿਬ ਆਪਣੇ ਤੇ ਕਟਾ ਕੇ ਕਹਿੰਦੇ ਨੇ ਕਿ ਇਹੋ ਜਿਹੇ ਗੁਣ ਹੀ ਮੇਰੇ ਸਰੀਰ 'ਚ ਨੇ, ਜੇ ਸਿਰਫ ਬਾਹਰ ਦੀ ਸੁੰਦਰਤਾ ਹੈ।
ਤੇ ਗੁਣ ਮੈਂ ਤਨਹਾਨੀ।
ਬਿਲਕੁਲ। ਤੇ ਇਹੀ ਗੱਲ ਘਰਾਂ ਮਹਿਲਾਂ ਤੇ ਵੀ ਲਾਗੂ ਹੁੰਦੀ ਹੈ। ਕੋਠੇ ਮੰਡਪ ਮਾੜੀਆ ਬਾਹਰੋਂ ਬੜੇ ਸਜਾਏ ਹੋਏ, ਪਾਸੋਂ ਚਿਤਵਿਆਹਾ,
ਹਾਂਜੀ, ਪਰ ਜੇ ਅੰਦਰੋਂ ਖਾਲੀ ਹੋਣ, ਵਿੱਚੋਂ ਸੁਖਣੀਆਂ ਹਾਂ।
ਤਾਂ ਢਹਿ ਜਾਂਦੇ ਨੇ, ਕਿਸੇ ਕੰਮ ਨਹੀਂ ਆਉਂਦੇ, ਠੱਠੀਆ ਕੰਮ ਨਾ ਆਵਨੀ।
ਇਹ ਸਾਰੀਆਂ ਮਿਸਾਲਾਂ ਦੇਖੋ ਇੱਕੋ ਪਾਸੇ ਇਸ਼ਾਰਾ ਕਰ ਰਹੀਆਂ ਨੇ।
ਬਿਲਕੁਲ, ਮਤਲਬ ਬਾਹਰੀ ਦਿਖਾਵੇ ਦੀ ਨਿਰਾਰਥਕਤਾ। ਫਿਰ ਸਵਾਲ ਇਹ ਉੱਠਦਾ ਕਿ ਅਸਲ ਕੀ ਹੈ, ਅਸਲੀ ਸਾਥੀ ਕੌਣ ਨੇ ਫਿਰ?
ਹਾਂਜੀ, ਤੇ ਉਹਦਾ ਜਵਾਬ ਜਿਹੜਾ ਬਾਣੀ ਦਾ ਕੇਂਦਰੀ ਭਾਵ ਹੈ, ਉਹ ਰਹਾਉ ਦੀਆਂ ਤੁਕਾਂ 'ਚ ਹੈ।
ਅੱਛਾ।
ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚਲਨ, ਜਿੱਥੇ ਲੇਖਾ ਮੰਗੀਐ ਤਿੱਥੇ ਖੜੇ ਦਿਸਨ।
ਵਾਹ, ਮਤਲਬ ਅਸਲੀ ਸੱਜਣ ਉਹ ਨੇ ਜੋ ਸਦਾ ਨਾਲ ਰਹਿਣ, ਇੱਥੋਂ ਤੁਰਨ ਵੇਲੇ, ਮੌਤ ਵੇਲੇ ਵੀ ਨਾਲ ਜਾਣ, ਤੇ ਜਿੱਥੇ ਕਰਮਾਂ ਦਾ ਹਿਸਾਬ ਹੋਣਾ ਹੈ ਉੱਥੇ ਨਾਲ ਖੜ ਕੇ ਸਾਥ ਦੇਣ।
ਜੀ। ਹਾਂਜੀ। ਬਿਲਕੁਲ।
ਇਹ ਹੈ ਅਸਲ ਸਾਥ। ਦੁਨਿਆਵੀ ਰਿਸ਼ਤਿਆਂ ਜਾਂ ਦਿਖਾਵਿਆਂ ਤੋਂ ਬਹੁਤ ਵੱਖਰੀ ਗੱਲ ਹੈ ਇਹ।
ਤੇ ਇਹੋ ਜਿਹੇ ਸੱਚੇ ਸਾਥੀ ਕਿਵੇਂ ਬਣਨ, ਖਾਸ ਕਰਕੇ ਜਦੋਂ ਅ, ਬੰਦੇ ਦੀ ਆਪਣੀ ਹਾਲਤ ਐਸੀ ਦੱਸੀ ਗਈ ਹੈ ਬਾਣੀ 'ਚ, ਇੱਕ ਅੰਨੇ ਵਾਂਗ, ਅੰਧੁਲ ਹੈ, ਜਿਸਨੇ ਵਿਕਾਰਾਂ ਦਾ ਭਾਰ ਚੁੱਕਿਆ ਹੋਇਆ, ਭਾਰ ਉਠਾਇਆ, ਤੇ ਅੱਗੇ ਰਸਤਾ ਵੀ ਬੜਾ ਔਖਾ, ਪਹਾੜੀ ਵਰਗਾ, ਡੂਗਰ ਵਾਟ ਬਹੁਤੂ।
ਹਾਂਜੀ। ਜੀ, ਬਹੁਤ ਔਖਾ ਰਸਤਾ।
ਅੱਖਾਂ ਹੈ ਨਹੀਂ ਕਿ ਰਾਹ ਲੱਭੇ, ਅੱਖੀ ਲੋੜੀ ਨਾ ਲਹਾ। ਤੇ ਫਿਰ ਇਸ ਹਾਲਤ 'ਚ ਬੰਦਾ ਪਾਰ ਕਿਵੇਂ ਲੰਘੇ? ਹਉ ਚਾੜੇ ਲੰਘਾ ਕਿੱਤੂ।
ਇੱਥੇ ਹੀ ਦੇਖੋ, ਬਾਣੀ ਦਾ ਸਭ ਤੋਂ ਜ਼ਰੂਰੀ ਉਪਦੇਸ਼ ਆਉਂਦਾ ਹੈ ਕਿ ਇਸ ਔਖੇ ਰਸਤੇ ਤੇ ਨਾ ਤਾਂ ਦੁਨੀਆ ਦੀਆਂ ਚਾਕਰੀਆਂ ਕੰਮ ਆਉਣੀਆਂ ਨੇ, ਨਾ ਲੋਕਾਂ ਨੂੰ ਵਿਖਾਉਣ ਵਾਲੀਆਂ ਚੰਗਿਆਈਆਂ ਕੰਮ ਆਉਣੀਆਂ ਨੇ, ਤੇ ਨਾ ਹੀ ਕੋਈ ਹੋਰ ਚਲਾਕੀਆਂ, ਸਿਆਣਪ, ਅਵਰ ਸਿਆਣਪ ਕਿਤ।
ਹੂੰ ਜੀ
ਕੋਈ ਫਾਇਦਾ ਨਹੀਂ ਇਹਨਾਂ ਦਾ।
ਇਹ ਸਭ ਬਾਹਰੀ ਚੀਜ਼ਾਂ ਨੇ।
ਹਾਂਜੀ, ਅਸਲ ਹੱਲ ਕੀ ਹੈ? ਗੁਰੂ ਸਾਹਿਬ ਫਰਮਾਉਂਦੇ ਨੇ, ਨਾਨਕ ਨਾਮ ਸਮਾਲ ਤੂੰ ਬਧਾ ਛੁਟੇ ਜਿਤ।
ਨਾਮ ਸਮਾਲ ਤੂੰ।
ਜੀ। ਹੇ ਨਾਨਕ, ਰੱਬ ਦਾ ਨਾਮ ਆਪਣੇ ਹਿਰਦੇ 'ਚ ਵਸਾ ਲੈ, ਉਹਨੂੰ ਸਾਂਭ ਕੇ ਰੱਖ। ਇਸ ਨਾਮ ਸਿਮਰਨ ਨਾਲ ਹੀ ਜਿਹੜਾ ਜੀਵ ਮਾਇਆ ਦੇ ਮੋਹ 'ਚ ਬੱਝਿਆ ਪਿਆ ਹੈ, ਉਹ ਬੰਧਨਾਂ ਤੋਂ ਛੁੱਟ ਸਕਦਾ ਹੈ। ਬੱਧਾ ਛੁੱਟੇ ਜਿੱਤ।
ਤਾਂ ਕੁੱਲ ਮਿਲਾ ਕੇ ਸਾਰੀ ਗੱਲ ਘੁੰਮ ਫਿਰ ਕੇ ਉੱਥੇ ਹੀ ਆ ਗਈ ਕਿ ਅਸਲ ਜ਼ੋਰ ਅੰਦਰ ਦੀ ਸਫਾਈ ਤੇ ਹੈ, ਸੱਚੀ ਭਗਤੀ ਤੇ ਹੈ ਤੇ ਪ੍ਰਭੂ ਦੇ ਨਾਮ ਸਿਮਰਨ ਤੇ ਹੈ।
ਬਿਲਕੁਲ।
ਜਿਹੜੇ ਬਾਹਰੀ ਕਰਮਕਾਂਡ ਨੇ, ਦਿਖਾਵਾ ਹੈ, ਪਾਖੰਡ ਹੈ ਜਾਂ ਦੁਨਿਆਵੀ ਚਤੁਰਾਈਆਂ ਨੇ, ਉਹਨਾਂ ਦਾ ਇਸ ਰਾਹ ਤੇ ਕੋਈ ਮੁੱਲ ਨਹੀਂ।
ਜੀ। ਸਹੀ ਗੱਲ ਹੈ ਜੀ। ਤੇ ਅਖੀਰ 'ਚ ਇੱਕ ਨੁਕਤਾ ਸੋਚਣ ਲਈ ਛੱਡ ਜਾਂਦੇ ਹਾਂ ਕਿ ਅਸੀਂ ਆਪਣੀ ਰੋਜ਼ ਦੀ ਜ਼ਿੰਦਗੀ 'ਚ ਕਿੰਨੀ ਕੁ ਵਾਰੀ ਅ, ਸਿੰਬਲ ਦੇ ਰੁੱਖ ਨੂੰ, ਮਤਲਬ ਬਾਹਰੀ ਚਮਕ ਦਮਕ ਨੂੰ ਜਾਂ ਉੱਪਰਲੀਆਂ ਗੱਲਾਂ ਨੂੰ ਅਸਲੀ ਗੁਣ ਜਾਂ ਸੱਚਾਈ ਸਮਝ ਬੈਠਦੇ ਹਾਂ, ਤੇ ਉਹ ਅਸਲੀ ਅੰਦਰੂਨੀ ਸੱਜਣ ਜਿਨ੍ਹਾਂ ਦੀ ਗੱਲ ਬਾਣੀ ਕਰਦੀ ਹੈ, ਉਹ ਕਿਵੇਂ ਪੈਦਾ ਕੀਤੇ ਜਾਣ ਜਿਹੜੇ ਅੰਤ ਵੇਲੇ ਹਿਸਾਬ ਕਿਤਾਬ ਵੇਲੇ ਸਾਡਾ ਪੱਖ ਪੂਰ ਸਕਣ।
ਹਾਂਜੀ ਬਹੁਤ ਡੂੰਘੀ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।